ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਤੇਲ ਪਵਾ ਲਈਏ ਪਹਿਲਾਂ, ਵੈਸੇ ਤਾਂ ਪੰਜਾਬ 'ਚ ਪਵਾ ਲੂੰਗੇ, ਪੰਜਾਬ 'ਚ ਸਸਤਾ ਏ। ਆਪਾਂ ਨੇ ਬੂਆ ਦੇ ਮੁੰਡੇ ਨੇ ਜਾਣਾ ਬਾਹਰ ਬਈ, ਤੁਹਾਨੂੰ ਦੱਸਿਆ ਤਾਂ ਮੈਂ ਪਹਿਲਾਂ ਬਲੌਗ 'ਚ ਵੀ ਉਹਦਾ ਵੀਜ਼ਾ ਆ ਗਿਆ ਤੇ ਸਤਾਈ ਤਰੀਕ ਦੀ ਫਲਾਈਟ ਹੈ ਉਹਦੀ ਤੜਕੇ ਦੀ। ਤਾਂ ਅੱਜ ਸ਼ਾਮ ਨੂੰ ਇਹ ਜਾਊਗਾ, ਮਤਲਬ ਪਿੰਡ ਦੇ ਪੰਜ ਛੇ ਵਜੇ ਮਾੜਾ ਮੋਟਾ ਪਹਿਲਾਂ ਹੀ ਤੁਰਨਾ ਪੈਣਾ ਬਈ, ਰਸਤੇ ਮਾ ਸੌ ਰੁਕਾਵਟ ਪੈ ਜਾਂਦੀ ਹੈ ਕਈ ਵਾਰ, ਤਾਂ ਇਸ ਕਰਕੇ ਦੋ ਤਿੰਨ ਘੰਟੇ ਤਾਂ ਪਹਿਲਾਂ ਮਤਲਬ ਤੁਰਨਾ ਹੀ ਪੈਂਦਾ। ਅੱਜ ਸ਼ਾਮ ਨੂੰ ਤੁਰੂਗੇ, ਦੇਖਦੇ ਕੈ ਵਜੇ ਤੁਰੂਗੇ, ਦਿਖਾਉਂਗੇ ਤੁਹਾਨੂੰ, ਜੁੜੇ ਰਹੋ ਵੀਡੀਓ 'ਚ, ਪੂਰਾ ਬਲੌਗ ਦਿਖਾਉਂਗੇ ਤੁਹਾਨੂੰ। ਬਾਕੀ ਮੀਂਹ ਬਾਕੀ ਬਈ ਰੋਜ਼ ਹੀ ਪੈ ਜਾ ਆਇਓ ਤਕਰੀਬਨ। ਅੱਜ ਕੱਲ੍ਹ ਵੀ ਸਵੇਰ ਟਾਈਮ ਪੈ ਗਿਆ ਤਾਂ ਛਿੜਕਾ ਜਿਹਾ, ਤੇ ਅੱਜ ਵੀ ਪੈ ਗਿਆ ਸਵੇਰੇ ਛਿੜਕਾ ਜਿਹਾ ਫੇਰ ਸੋਹਣਾ। ਜਾਣੀ ਪਾਣੀ ਨਦੀ ਵਿੱਚ ਖਾਸਾ ਆਇਆ ਵਾ ਬਈ ਸੱਚੋਂ। ਕੱਲ੍ਹ ਸਾਢੇ ਕੁ ਤਿੰਨ ਵਜੇ ਟੱਪਿਆ ਤਾਂ ਮੈਂ ਉੱਥੇ ਨਦੀ ਪਾ ਨੂੰ, ਜਦ ਵੀ ਪਾਣੀ ਆਇਆ ਹੀ ਦਵਾਂ। ਕੱਲ੍ਹ ਥੋੜ੍ਹਾ ਤਾਂ, ਅੱਜ ਤਾਂ ਪੂਰੀ ਭਰ ਕੇ ਚੱਲ ਰਹੀ ਹੈ, ਐਨ ਪੂਰੀ ਭਰੀ ਵੀ ਹੈ ਨਦੀ ਬਈ। ਰਾਤ ਬੱਦਲ ਉੱਪਰ ਨੂੰ ਪਹਾੜ ਮਾ ਨੂੰ ਕਾਫੀ ਲਸਕ ਰਿਹਾ ਤਾ, ਘੋਰ ਰਿਹਾ ਤਾ, ਤਾਂ ਰਾਤ ਬਾਰਿਸ਼ ਹੋਈ ਆ ਉੱਪਰ ਨੂੰ ਪਹਾੜ ਮਾ ਨੂੰ ਚੰਗੀ, ਇਸ ਕਰਕੇ ਪਾਣੀ ਬਹੁਤ ਆਇਆ ਵਾ ਪਾਣੀ ਨਦੀ 'ਚ। ਕਿ ਬ੍ਰੇਕਰ ਜੇ ਪੁਲ ਤਾਂ ਨਹੀਂ ਬਣਾਇਆ, ਸਾਰਾ ਸਾਲ ਆਈਂ ਲੰਘ ਗਿਆ। ਹੁਣ ਜਦ ਬਰਸਾਤਾਂ ਦਾ ਟਾਈਮ ਆ ਗਿਆ, ਹੁਣ ਪੁਲ ਢਾਹ ਕੇ ਬੈਠ ਗਏ ਉਹਦਾ ਪੁਰਾਣਾ ਪੁਲ। ਕਾਰ ਤੇ ਵੀ ਬਸ ਇਹ ਬਾਕੀ ਬੱਦਲ ਬਹੁਤ ਹੋਇਆ ਵਾ ਬਈ ਇੱਧਰ ਨੂੰ ਵੀ, ਚੰਡੀਗੜ੍ਹ ਸਾਈਡ ਨੂੰ।
ਅੱਜ ਸਵੇਰੋਂ ਇੱਧਰ ਨੂੰ ਬਰਵਾਲੇ ਸਾਈਡ ਨੂੰ ਬਾਰਿਸ਼ ਬਹੁਤ ਹੋਈ ਬਈ। ਆਹ ਦੇਖੋ, ਆਪਣੇ ਤਾਂ ਘੱਟ ਹੋਈ ਆ, ਇੱਧਰ ਨੂੰ ਬਾਰਿਸ਼ ਜ਼ਿਆਦਾ, ਮਤਲਬ ਦੋ ਤਿੰਨ ਘੰਟੇ ਬਾਰਿਸ਼ ਪਈ ਗਈ ਪਈ ਗਏ ਸਵੇਰੋਂ। ਆਪਾਂ ਪਹੁੰਚ ਗਏ ਬਰਵਾਲਾ। ਇਹ ਦੇਖੋ ਪਾਣੀ ਬਈ ਨਦੀ ਮਾ ਐਨ ਪੂਰੀ ਭਰ ਕੇ ਆ ਰਹੀ ਹੈ। ਪਰਲੀ ਨਦੀ ਮਾ ਵੀ ਤਾਂ ਆਪਣਾ ਉੱਧਰ ਮੱਕੀ ਸਮਾਂ ਡਾਂਗਰੀ ਮਾ ਵੀ ਪੂਰੀ ਭਰ ਕੇ ਆਈ ਵੀ ਆ ਵੀ। ਉੱਪਰ ਬਾਰਿਸ਼ ਚੰਗੀ ਹੋਲੀ। ਘੱਗਰ ਮਾ ਵੀ ਆਇਆ ਹੋਊਗਾ ਪਾਣੀ ਬਈ। ਘੱਗਰ ਮਾ ਵੀ ਆਪਾਂ ਲੰਘਣਾ ਉੱਥੇ ਨੂੰ ਦਿਖਾਉਂਗੇ, ਦੇਖੂਗੇ ਜੇ ਦੇਖ ਗਿਆ। ਬਾਕੀ ਮਾਰ ਕੰਡੇ ਮਾ ਤਾਂ ਪਹਿਲਾਂ ਦੋ ਤਿੰਨ ਵਾਰ ਆ ਲਿਆ ਪਾਣੀ ਸੋਹਣਾ ਭਰ ਕੇ। ਮਾਰਤੀ ਗੱਡੀ ਵਿੱਚ ਦੇਖੋ ਪੀਕ ਵਾਲੇ ਨੇ, ਟੈਂਪੂ ਵਾਲਾ ਛੋਟਾ ਹਾਥੀ। ਇਹ ਵੀ ਨਹੀਂ ਹੌਲੀ ਚੱਲਦੇ ਆ ਹਾਲੇ। ਇੱਕ ਨਿਕਲਿਆ ਬਈ ਨਵਾਂ ਰੋਡ ਉਰੇ ਨੂੰ, ਪਤਾ ਨਹੀਂ ਕਿੱਥੇ ਪਹੁੰਚਾ ਰਹੇ, ਇੱਧਰ ਪਠਾਨਕੋਟ ਪਹੁੰਚਾ ਰਹੇ, ਪਤਾ ਨਹੀਂ, ਪਤਾ ਹੀ ਨਹੀਂ ਲੱਗਦਾ ਉਹਦਾ ਕਿੱਧਰ। ਨਾ ਉਹ ਤਾਂ ਗਲਾਈ ਦਾ ਹੀ ਵੀ ਹੈ ਨੂੰ ਬਈ, ਕਿਆ ਕਰਿਆ ਗਲਾਈ ਦੇਗਾ ਥੱਲੇ ਤਾਰ ਤੇ ਉਰੇ ਦੇਖ ਨਹੀਂ ਅੱਗੇ ਨੂੰ ਵੀ ਹੈ ਗਿਆ ਵਾ। ਪਤਾ ਨਹੀਂ ਬਈ ਕਿਆ ਕਿਆ ਹੋ ਰਿਹਾ ਪੰਜਾਬ ਦਾ, ਪਤਾ ਹੀ ਨਹੀਂ ਲੱਗਦਾ ਹੈ। ਕਿੰਨੇ ਕੁ ਰੋੜੇ ਬਹੁਤ ਕੱਢਤੇ ਬਈ, ਪੂਰਾ ਦੋ ਰੋਡ ਨਵੇਂ ਆ ਰਹੇ ਆ ਇਹ। ਕਿੱਥੇ ਕਿੱਥੇ ਦੇ ਆ ਰਹੇ ਹੈ, ਕਿੱਥੇ ਦੇ ਕਿੱਥੇ ਜਾ ਰਹੇ ਹੈ, ਪਤਾ ਹੀ ਨਹੀਂ। ਹੁਣ ਆਪਾਂ ਨੇ ਜਾਣਾ ਤਾਂ ਕਰਾਲੀ। ਦੇਖੋ ਪਤਾ ਹੀ ਨਹੀਂ ਲੱਗਦਾ ਹੈ।
ਉਰੇ ਬਹੁਤ ਕਲੋਨੀ ਜੀ ਕੱਟ ਕੇ ਪੈ ਗਈ ਬਈ, ਇਹ ਕੋਠੀਆਂ ਕੋਠੀਆਂ ਪੈ ਗਈਆਂ ਇੱਧਰ ਵੀ। ਕੁਛ ਨਹੀਂ ਤਾਂ ਹੁੰਦਾ ਉਰੇ ਬਈ। ਦੇਖ ਦੇਖੋ ਕਿਆ ਸੋਹਣੇ ਦਰਖਤ ਲੱਗੇ ਹੋਏ, ਕਿੰਨੀ ਪਿਆਰੀ ਲੱਗ ਰਹੀ ਹੈ ਛਾਂ ਸੜਕ ਦੇ ਉੱਪਰ। ਇਸ ਸੜਕ 'ਪਾ ਸਭ ਤੋਂ ਜ਼ਿਆਦਾ ਦਰਖਤ ਆ ਬਈ। ਇਹ ਪੁਰਾਣੀ ਸੜਕ ਬਚ ਗਈ, ਇਹ ਪਰ ਹੈ ਦਰਖਤ। ਬਾਕੀ ਅੱਗੇ ਤਾਂ ਨਵਾਂ ਬਣਿਆ ਦਾ ਜਦ ਰੋਡ ਬਾਈਪਾਸ ਕੱਢਿਆ, ਸਭ ਪੱਟ ਪੁੱਟ ਤੇ ਪੱਟੀ। ਆਪਾਂ ਲੈ ਰਹੇ ਹਾਂ ਮਠਿਆਈ ਬਈ, ਤੇ ਲੱਡੂ ਲੈ ਲਏ ਤੇ ਰਸਗੁੱਲਾ, ਗੁਲਾਬ ਜਾਮਣ, ਤਿੰਨ ਆਈਟਮ ਲੈ ਲਈ ਆਪਾਂ ਨੇ। ਰਸਗੁੱਲਾ, ਗੁਲਾਬ ਜਾਮਣ, ਬਹੁਤ ਆਈਟਮ ਪਈ ਬਈ ਉਰੇ। ਆਹ ਦੇਖੋ ਬਰਫੀ ਕਹੀ ਜੀ ਰੰਗ ਬਿਰੰਗੀ। ਲਓ ਜੀ, ਆਪਾਂ ਨੇ ਲੈ ਲਈ ਮਠਿਆਈ ਉਰੇ ਤੇ। ਆਪਾਂ ਹੁਣ ਚੱਲਦੇ ਹਾਂ ਇੱਥੇ ਬੱਤੀਆਂ ਦੇ ਹੋ ਲੈਣਾ ਆਪਾਂ ਨੇ ਲੈਫਟ ਮੋਰਿੰਡੇ ਵਾਲੇ ਰੋਡ ਤੇ। ਮੋਰਿੰਡੇ ਵਾਲੇ ਰੋਡ ਤੇ ਆਪਾਂ ਨੇ ਫਿਰ ਬਾਈਪਾਸ ਨਿਕਲਿਆ ਵਾ ਜਿਹੜਾ ਨਵਾਂ, ਉੱਥੇ ਤੋਂ ਹੋ ਲੈਣਾ ਫਿਰ ਆਪਾਂ ਨੇ ਰਾਈਟ ਬਾਈ। ਚੱਲ ਜੀ, ਖੁੱਲ ਗਈ ਬੱਤੀ।
ਆ ਗਿਆ ਬਈ ਬਾਈਪਾਸ, ਬਾਹਰ ਨੂੰ ਨਿਕਲਿਆ ਵਾ ਜਿਹੜਾ ਕਰਾਲੀ ਤੇ। ਅੱਗੇ ਆ ਰੋਡ ਜਾ ਰਿਹਾ ਸਿੱਧਾ ਮੋਰਿੰਡੇ। ਤੇ ਬਾਕੀ ਬਾਈ ਉਰੇ ਤਾਂ ਗਰਦ ਉੱਡ ਰਹੀ ਹੈ। ਵਾ ਜਿਹੜਾ ਕੱਲ ਪਿਆ ਛਿੜਕਾ ਜਿਹਾ ਮਾੜਾ ਮੋਟਾ ਜਿਹਾ, ਉਹੀ ਹੈ ਪਿਆ ਵਾ। ਸੁੱਕੇ ਪਈ ਧਰਤੀ ਆ। ਦੇਖੋ ਬੋਰ ਚੱਲ ਰਿਹਾ ਇੰਜਣ ਵਾਲਾ, ਇੰਜਣ ਵਾਲਾ ਬੋਰ ਚੱਲ ਰਿਹਾ, ਇੰਜਣ ਵਾਲਾ ਬਈ। ਅੱਗੇ ਆਊਗਾ ਹੁਣ ਫਾਟਕ, ਰੇਲਵੇ ਲਾਈਨ ਬੰਦ ਹੈ ਫਾਟਕ ਬਈ। ਹੁਣ ਦਿਖਾਉਂਗੇ ਆਪਾਂ ਤੁਹਾਨੂੰ ਟ੍ਰੇਨ। ਲਓ ਜੀ, ਆ ਗਈ ਟ੍ਰੇਨ, ਵੱਜ ਰਿਹਾ ਹਾਰਨ ਦੇਖੋ। ਆ ਗਈ, ਏਸੀ ਹੈ ਸਾਰੀ ਬਈ। ਛੋਟੇ ਹੀ ਹੋਣੇ ਡੱਬੇ ਕਿ ਤਾਂ ਬਸ ਲੰਘ ਗਈ। ਖੁੱਲ ਜਾਣਾ ਬਾਈ, ਖੁੱਲ ਜਾਣਾ। ਲਾਤੀ ਉਹਨੇ ਝੰਡੀ ਲਾਈਨ ਮਾ। ਚਲੋ ਜੀ, ਹੁਣ ਆ ਪਹੁੰਚ ਗਏ ਬਈ ਆਪਾਂ। ਬਸ ਆਹ ਸਾਹਮਣੇ ਪਿੰਡ ਦਿਖ ਰਿਹਾ, ਅੱਧਾ ਕਿਲੋਮੀਟਰ ਸਾਰੀ ਹੈ। ਲਾ ਕੇ ਲਾ ਗਏ ਦੋਏ ਪਿੰਡ। ਉਰੇ ਵੀ ਪਿੰਡ ਆ ਜਿੱਥੇ ਆਪਾਂ ਖੜੇ ਆ। ਨਿਆਣੇ ਹੌਦੀ ਮਾ ਬੜੇ ਵੀ ਮਾਰ ਰਹੇ ਛਾਲਾਂ ਬਈ ਪਾਣੀ ਮਾ। ਓਕੇ, ਮੈਂ ਸੁੱਕਾ ਪਿਆ ਬਈ, ਬਾਰਸ ਬੂਰਸ ਤਾਂ ਉਹਨੂੰ ਪਈ ਨਹੀਂ ਹੈ। ਬਾਕੀ ਮਾੜੀ ਮੋਟੀ ਜੀ ਰੌਣਕ ਜੀ ਕੱਲ੍ਹ ਵਾਲੇ ਛਿੜਕੇ ਜੇ ਗੱਲ ਹੈ ਜਿਹੜੀ ਹੈ, ਮਾੜੀ ਮੋਟੀ ਗਿੱਲੀ ਜੀ ਹੋਈ ਵੀ।
ਬਾਕੀ ਨਹੀਂ ਤਾਂ ਸੁੱਕਾ ਪਿਆ ਸਿਸਟਮ। ਤੇ ਗੱਡੀ ਕੀ ਦੀ ਏ ਮਿੱਤਰੋ। ਹੂੰ ਹਾਂ
ਹੁਣ ਆਇਆ ਤੂੰ? ਇਕੱਲਾ ਹੀ ਆਇਆ?
ਹਾਂ।
ਚੱਲ ਠੀਕ ਹੈ, ਮੈਂ ਮਿਲਦਾ ਤੈਨੂੰ। ਚੱਲ ਚੱਲੀਏ ਦਿੱਲੀ ਨੂੰ, ਜਾਊਂਗਾ ਨਾ ਦਿੱਲੀ ਨੂੰ।
ਕਿੱਥੇ? ਮੈਂ ਕੀ ਕਰਨਾ ਦਿੱਲੀ?
ਲੈ ਚੱਲੂਗੇ, ਮੈਂ ਆਇਆ ਉਰੀ।
ਹੁਣ ਕਿੱਥੇ ਚੱਲਿਆ ਤੂੰ?
ਮੈਂ ਘਰਾਂ ਛੱਡਣ ਚੱਲਿਆ ਯਾਰ,
ਹੈਂ?
ਘਰਾਂ ਛੱਡਣ ਚੱਲਿਆ।
ਛੱਡਿਆ ਭਾਬੀ ਨੂੰ ਛੱਡਣ ਚੱਲਿਆ ਬਾਈ, ਬੂਆ ਦਾ ਮੁੰਡਾ ਦਾ ਵੀ। ਇੱਕ ਬੂਆ ਆਪਣੀ ਖੈੜ ਦੇ ਲਾ ਗਿਆ, ਉਹ ਵੀ ਉਰੀ ਆਈ ਵੀ ਹੈ। ਬਾਕੀ ਲੱਗਦਾ ਮੈਨੂੰ ਰੰਗੀਲਾ ਜਿਹਾ ਹੋਇਆ ਵਾ, ਲੱਗ ਤਾਂ ਰਿਹਾ। ਆ ਪਹੁੰਚ ਗਏ ਆਪਾਂ ਬਈ ਵਡਾਲੀ, ਬਾਈ ਡਾਲੀ, ਵਡਾਲੀ ਪਿੰਡ ਹੈ ਬਈ, ਵਡਾਲੀ ਪਿੰਡ। ਗੱਡੀਆਂ ਦਾ ਖੜੀਆਂ ਅੱਗੇ ਦੋ, ਗੱਡੀਆਂ ਦਾ ਖੜੀਆਂ ਅੱਗੇ ਦੋ। ਗੱਡੀ ਕਿੱਥੇ ਲਾਈਏ ਆਪਾਂ? ਇੱਥੇ ਲਗਾ ਦਿੰਦੇ ਹਾਂ ਇੱਧਰ। ਸਾਹਮਣੇ ਖੜੀ ਹੈ ਬੂਆ ਬਈ ਨੂਰ। ਲਓ ਜੀ, ਚਾਹ ਪਾਣੀ ਪੀ ਕੇ ਆਪਾਂ ਆ ਗਏ ਮੋਟਰ ਤੇ। ਆਹ ਦੇਖੋ ਮੋਟਰ ਹੌਦੀ ਦੇਖੋ, ਬਹੁਤ ਵਧੀਆ ਬਣਾਈ ਵੀ ਬਈ, ਕਿਆ ਸੋਹਣਾ ਲੱਗਦਾ ਪਾਣੀ ਗਿਰਦਾ ਦੇਖੋ। ਇੱਧਰ ਇਹਨਾਂ ਨੇ ਲਾਇਆ ਵਾ ਝੋਨਾ ਦੇਖੋ, ਛੱਬੀ ਹੈ ਇਹ, ਛੱਬੀ ਵੈਰਾਈਟੀ ਹੈ। ਦੇਖੋ ਕਿਹੋ ਜਿਹਾ ਮੇੜਾ ਮਾਰਿਆ ਵਾ ਐਨ, ਵਧੀਆ ਖੜੀ ਹੈ ਜੀਰੀ। ਉਹ ਉੱਥੇ ਤੱਕ ਚਲੇ ਗਿਆ ਇਹ ਡੇਢ ਕਿੱਲੇ ਦੀ ਲੰਬਾਈ। ਬਾਕੀ ਇੱਧਰ ਇਹਨਾਂ ਚਰੀ ਚੁਰੀ ਬੀਜੀ ਵੀ ਆ ਡੰਗਰਾਂ ਵਾਸਤੇ। ਉਹ ਖੋਖਾ ਜਿਹਾ ਪਿਆ ਪਰਾਂ ਟੀਨਾਂ ਵਾਲਾ, ਉਹ ਪਰਾਂ ਤੱਕ ਇਹਨਾਂ ਦੀ ਉਹ ਚਲੀ ਗਈ ਬਈ ਸਾਰੀ। ਆਹ ਖਾਲੀ ਪਈ ਆ ਜਿੰਨੀ ਵੀ ਆ ਇਹਨਾਂ ਦੀ ਉਹ ਹੈ ਸਾਰੀ, ਬੂਆ ਇਹਨਾਂ ਦੀ ਉਹ। ਤਾਂ ਇੱਧਰ ਸੜਕ ਹੈ ਇਹ, ਪੂਰਾ ਰੈਂਟ ਬਹੁਤ ਹੈ ਬਾਈ। ਸੜਕ ਦੇ ਲਾਗ ਲਾਗ ਇਹਨਾਂ ਨੇ ਉਹ ਖੋਖਾ ਰਖਾਇਆ ਵਾ ਇੱਕ ਸਾਹਮਣੇ। ਇੱਕ ਇੱਕ ਖੋਖੇ ਦਾ ਦਸ ਦਸ ਹਜ਼ਾਰ ਰੁਪਇਆ ਰੈਂਟ ਹੈ ਬਾਈ। ਖੋਖਾ ਅਗਲੇ ਨੇ ਆਪ ਰੱਖਣਾ ਬਣਾ ਕੇ, ਮਿੱਟੀ ਮੁੱਟੀ ਆਪੇ ਗੇਰਨੀ ਅਗਲੇ ਨੇ, ਨਹੀਂ ਕਰਾ ਕੇ ਵੀ ਦੇ ਦਿੰਨੇ। ਇਹ ਦਸ ਹਜ਼ਾਰ ਰੁਪਇਆ ਰੈਂਟ ਹੈ, ਦੇਖ ਲਓ। ਇੱਕ ਖੋਖਾ ਮਤਲਬ ਇੱਕ ਦੁਕਾਨ ਜਿੰਨਾ ਕਿ ਹੁੰਦਾ, ਬਹੁਤ ਰੈਂਟ ਹੈ। ਮਾ ਤੁਸੀਂ ਲਾਗ ਲਾਗ ਸੜਕ ਪਰ ਰਖਾ ਦਿਓ ਸਾਰੇ ਚ, ਕਿਰਾਇਆ ਹੀ ਕਿਰਾਇਆ। ਉੱਧਰ ਰਖਾਇਆ ਵਾ ਇੱਕ, ਇੱਧਰ ਉਹ ਰੱਖਿਆ ਵਾ ਸਾਹਮਣੇ ਇੱਕ, ਉਹ ਉੱਥੇ ਰਖਾਇਆ ਵਾ ਚਾਰ ਹਜ਼ਾਰ ਰੁਪਏ ਮਾ। ਕਾਊਂਟਰ ਜਿਹੀ ਹੈ ਬਸ, ਉਹੀ ਥੋੜ੍ਹੀ ਜਿਹੀ ਜਗ੍ਹਾ ਹੀ ਹੈ, ਹੌਦੀ ਜਿੰਨੀ ਕੁ ਚ ਬੱਚਾ ਜਿੰਨਾ ਕੁ ਬਈ, ਇੰਨੀ ਕੁ ਜਗ੍ਹਾ ਦਾ ਚਾਰ ਹਜ਼ਾਰ ਰੁਪਏ ਕਿਰਾਇਆ। ਮੈਂ ਰਖਾ ਦਿਓ ਚਾਰੇ ਪਾਸੇ, ਕਿਰਾਇਆ ਆਂਦਾ ਹੋ ਜੂਗਾ ਵਧੀਆ, ਕਿਹੜਾ ਪੈਸੇ ਲਾਣੇ। ਕਹਿੰਦਾ ਰਖਾਉਂਗੇ।
ਹੈ ਨੀ?
ਕਦਾ ਇਹਦਾ
ਉਹ ਉੱਥੇ ਮਿਲਿਆ ਤਾ ਮੈਨੂੰ।
ਜਾਂਦੇ ਵਾ?
ਹਾਂ।
ਜਾ ਰਿਹਾ ਦਾ?
ਹਾਂ।
ਤੇ ਜਾ ਰਿਹਾ ਹੋਣਾ।
ਆਹੋ, ਐਂ ਕਹਿੰਦਾ ਛੱਡ ਕੇ ਆਇਆ ਕਹਿੰਦਾ ਉਹਨੂੰ ਭਾਬੀ ਨੂੰ। ਮਾਂ ਰੰਗੀਲਾ ਹੋਇਆ ਵਾ ਤਾਂ।